ਜ਼ਿਲ੍ਹਾ ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਅੱਜ ਉਸ ਸਮੇਂ ਇੱਕ ਵੱਡਾ ਹਾਦਸਾ ਹੋ ਗਿਆ, ਜਦੋਂ ਇੱਕ ਟਰੱਕ ਨੇ ਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਨਵਾਂ ਗੁਗਰਾਂ ਦਾ ਰਹਿਣ ਵਾਲਾ ਤਰਸੇਮ ਲਾਲ ਸਵੇਰੇ ਆਪਣੇ ਘਰ ਤੋਂ ਲਖਨਪੁਰ ਵੱਲ ਕੰਮ ਲਈ ਜਾ ਰਿਹਾ ਸੀ ਅਤੇ ਜਦੋਂ ਉਹ ਸੁਜਾਨਪੁਰ ਦੇ ਨੇੜੇ ਪੁੱਜਾ ਤਾਂ ਡਿਫੈਂਸ ਰੋਡ ਤੇ ਟੀ ਪੁਆਇੰਟ ਕੋਲ ਜਾ ਕੇ ਪਿੱਛੋਂ ਤੋਂ ਆ ਰਹੇ ਇੱਕ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਰਜੁਨ ਹੈ ਜੀ।
ਕੀ ਗੱਲਬਾਤ ਹੋਈ ਭਾਜੀ?
ਉਹ ਸਵੇਰੇ ਕੰਮ ਤੇ ਜਾ ਰਹੇ ਸੀ, ਲਖਨਪੁਰ ਵਾਲੀ ਸਾਈਡ ਜਾ ਰਹੇ ਤੇ ਪਿੱਛੋਂ ਟਰੱਕ ਨੇ ਨਾ ਸਾਈਡ ਮਾਰੀ ਹੈ।
ਅੱਛਾ ਜੀ।
ਹਾਂਜੀ।
ਕੀ ਹੋਇਆ ਉਹਨਾਂ?
ਉਹਦੇ ਨਾਲ ਕੁਛ ਨਹੀਂ, ਜਾਇਆ ਕਰਦੇ ਇਹਦੇ ਪਿੱਛੋਂ ਟਰੱਕ ਮਾਰ ਕੇ ਟਰੱਕ ਵਾਲਾ ਦੌੜ ਗਿਆ ਆ। ਉਹਨੂੰ ਉਹਨਾਂ ਟਰੱਕ ਵਾਲੇ ਥਾਣੇ ਲਗਾ ਤਾ ਹੁੰਦਾ ਤੇ ਬਾਅਦ ਚੋਂ ਲੱਭੇ ਨਹੀਂ ਟਰੱਕ ਵਾਲੇ।
ਫਾਦਰ ਸਾਹਿਬ ਦੀ ਕੀ ਕੰਡੀਸ਼ਨ ਹੈ ਇਸ ਵੇਲੇ?
ਉਹਦੀ ਤੇ ਬਹੁਤ ਮਾੜੀ ਹਾਲਤ ਸੀ ਉਹਨਾਂ ਦੀ, ਮੌਕੇ ਤੇ ਡੈਥ ਹੋ ਗਈ ਉਹਨਾਂ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹ ਇਹੀ ਹੈ ਕਿ ਸਖਤ ਸਖਤ ਕਾਰਵਾਈ ਟਰੱਕ ਵਾਲੇ ਤੇ ਹੋਏ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ, ਕੀ ਸੀਗਾ ਮਾਮਲਾ?
ਮਾਮਲਾ ਇਸ ਤਰ੍ਹਾਂ, ਮੈਂ ਡਾਕਟਰ ਅਮਰੀਕ ਭਗਤ ਹੈ, ਮੇਰੀ ਵਾਈਫ ਕਾਉਂਸਲਰ ਹੈ, ਵਾਰਡ ਨੰਬਰ 1 ਗੁਗਰਾਂ ਪਿੰਡ ਤੋਂ। ਇਹ ਸਵੇਰੇ ਸਾਡੇ ਪਿੰਡ ਦਾ ਇੱਕ ਮਜ਼ਦੂਰ ਕੰਮ ਕਰਦੇ, ਕਾਰਪੈਂਟਰ ਦਾ, ਇਹ ਕਠੂਏ ਜਾ ਰਹੇ ਸੀ ਆਪਣੇ ਸਾਈਕਲ ਤੇ। ਡਿਫੈਂਸ ਰੋਡ ਟੀ ਪੁਆਇੰਟ ਦੇ ਉੱਪਰ ਆ ਕੇ ਪਿੱਛੋਂ ਟਰੱਕ ਨੇ ਹਿੱਟ ਕੀਤਾ ਇਹਨਾਂ ਨੂੰ, ਜਿਨ੍ਹਾਂ ਦੀ ਮੌਕੇ ਤੇ ਡੈਥ ਹੋ ਗਈ ਹੈ। ਮੌਕੇ ਡੈਥ ਹੋਣ ਤੇ ਸਾਨੂੰ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ, ਤੁਸੀਂ ਉੱਥੇ ਪੁੱਜੋ ਦਵਾ ਦਾ ਤੁਹਾਡੇ ਪਿੰਡ ਤੋਂ। ਤੇ ਮੌਕੇ ਤੇ ਜਾ ਕੇ ਦੇਖਿਆ ਤੇ ਮੌਕੇ ਤੇ ਡੈਥ ਹੋ ਗਈ ਦੀ ਸੀ। ਟਰੱਕ ਦੇ ਵਿੱਚ ਸਾਈਕਲ ਫਸੇ ਦਾ ਸੀ ਤੇ ਟਰੱਕ ਵਾਲਾ ਨਹੀਂ ਦੌੜ ਪਾਇਆ, ਇਸ ਕਾਰਨ ਉਹ ਗੱਡੀ ਛੱਡ ਕੇ ਦੌੜ ਗਿਆ। ਤੇ ਨਹੀਂ ਤੇ ਮੌਕੇ ਤੇ ਉਹਨਾਂ ਟਰੱਕ ਲੈ ਕੇ ਨੱਠ ਜਾਣਾ ਸੀ। ਗੱਡੀ ਛੱਡ ਕੇ ਨੱਠ ਗਿਆ ਤੇ ਫਿਰ ਉਹਦੇ ਬਾਅਦ ਚ ਪੁਲਿਸ ਵੀ ਆਈ ਆ ਉੱਥੇ। ਪੁਲਿਸ ਪ੍ਰਸ਼ਾਸਨ ਨਾਲ ਅਸੀਂ ਮਦਦ ਲੈ ਕੇ ਉਹਦੇ ਖਿਲਾਫ FIR ਦਰਜ ਕਰਾਈ ਹੈ ਤੇ ਹੁਣ ਪੁਲਿਸ ਆ ਰਹੀ ਹੈ ਤੇ ਪੋਸਟਮਾਰਟਮ ਕਰਵਾਉਣ ਵਾਸਤੇ।